ਦੂਰੋਂ ਭਾਗੈ, ਮਤ ਮਾਰੇ ਹਰ ਜੀਉ ਵੇ ਪ੍ਰਵਾਹ। ਵੇ ਪ੍ਰਵਾਹ ਮੈਨੂੰ ਮਾਰੇਗਾ ਕਿ ਜਿਸ ਦੇ ਅੰਦਰ ਸ਼ਬਦ ਸੀ ਤੂੰ ਉਸ ਦੇ ਕੋਲ ਕਿਉਂ ਗਿਆ? ਅੱਜ ਤੁਸੀਂ ਸਤਿਗੁਰੂ ਦੇ ਸਵਾਰੇ ਗੁਰਪੁਰ ਵਾਸੇ। ਸਿੱਖ ਵਾਸਤੇ ਮੈਂ ਕਦੇ ਸ਼ਬਦ ਸਵਰਗਵਾਸੀ ਨਹੀਂ ਵਰਤਿਆ, ਕਦੇ ਹੋਰ ਨਹੀਂ। ਜਿੱਥੇ ਗੁਰੂ ਦਾ ਵਾਸਾ ਉੱਥੇ ਸਿੱਖ ਦਾ ਵਾਸਾ। ਗੁਰਪੁਰ ਵਾਸੇ ਸਰਦਾਰ ਹਰਦਿਆਲ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਬੈਠੇ ਹੋ, ਅਰਦਾਸ ਵਾਸਤੇ ਬੈਠੇ ਹੋ। ਤੁਹਾਨੂੰ ਬੜਾ ਪਿਆਰ ਹੈ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਹੋਰਾਂ ਨਾਲ, ਛੋਟੇ ਵੀਰ ਕਸ਼ਮੀਰ ਸਿੰਘ ਜੀ। ਮੈਂ ਸਮਝਦਾ ਮੁਨਾਰੇ ਨਜ਼ਰ ਆਉਂਦੇ ਨੇ, ਗੁੰਬਦ ਦੂਰੋਂ ਨਜ਼ਰ ਆਉਂਦੇ ਨੇ, ਨੀਹਾਂ ਦੀਆਂ ਇੱਟਾਂ ਨਜ਼ਰ ਨਹੀਂ ਆਉਂਦੀਆਂ। ਇਹ ਮੁਨਾਰੇ ਖੜੇ ਕਿਸ ਦੇ ਆਸਰੇ ਨੇ? ਇਹ ਗੁੰਬਦ ਇਹਨਾਂ ਦੇ ਥੱਲੇ ਕੀ ਹੈ? ਥੱਲੇ ਜਿਹੜੀ ਨੀਂਹ ਹੈ ਉਹ ਦਿਸਦੀ ਨਹੀਂ, ਪਰ ਨੀਂਹ ਨਾ ਹੋਵੇ ਤੇ ਕੰਧਾਂ ਕਦੀ ਟਿਕਦੀਆਂ ਨਹੀਂ। ਇਹਨਾਂ ਦੇ ਮਗਰ ਨੀਂਹ ਕੀ ਹੈ? ਇਹਨਾਂ ਦੇ ਦਾਦਾ ਜੀ ਦੇ ਭਰਾ, ਉਹਦੇ ਨਾਲ ਸਰਦਾਰ ਕਰਤਾਰ ਸਿੰਘ ਝੱਬਰ ਨੇ ਪੱਗ ਉਠਾਈ ਸੀ। ਕੋਈ ਅੱਜ ਦੀ ਇਹ ਫੈਮਿਲੀ ਗੁਰੂ ਘਰ ਨਾਲ ਨਹੀਂ ਜੁੜੀ, ਸਤਿਗੁਰੂ ਦੇ ਨਾਲ ਜੁੜੇ ਹੋਏ ਨੇ। ਮੈਂ ਪਿੱਛੇ ਸੋਸ਼ਲ ਮੀਡੀਆ ਤੇ ਇੱਕ ਚਿੱਤਰ ਫੋਟੋ ਵੇਖੇ, ਉਹ ਇਹ ਸੀ ਕਿ ਭਾਈ ਸਾਹਿਬ ਜੀ ਆਪਣੇ ਪਿਤਾ ਦੇ ਮੂੰਹ ਵਿੱਚ ਚਮਚੇ ਨਾਲ ਭੋਜਨ ਪਾ ਰਹੇ ਨੇ। ਬੜੀ ਪ੍ਰਸੰਨਤਾ ਹੋਈ ਤੇ ਮੈਨੂੰ ਉਹ ਪੰਕਤੀ ਵੀ ਯਾਦ ਆਈ ਸੁਖਮਨੀ ਸਾਹਿਬ ਦੇ, ਬਿਰਧ ਭਇਆ ਉੱਪਰ ਸਾਥ ਸੈਨ। ਤੋ ਬਿਰਧ ਹੋ ਗਿਆ ਤੇ ਹੁਣ ਵੇਖੋ ਬੱਚਾ ਜਨਮ ਦਾ ਜਾਨ ਤੇ ਹੁੰਦੀ ਹੈ, ਬਲ ਵਿੱਚ ਕੋਈ ਨਹੀਂ। ਅੱਠ ਅੱਠ ਮਹੀਨੇ ਲੱਗ ਜਾਂਦੇ ਘੱਟੋ ਘੱਟ ਇਸ ਨੂੰ ਬੈਠਦੇ ਆ। ਜਾਨ ਤੇ ਹੁੰਦੀ ਹੈ, ਬਲ ਨਹੀਂ ਹੁੰਦਾ, ਪਾਸਾ ਵੀ ਨਹੀਂ ਪਰਤ ਸਕਦਾ। ਬੁੱਢਾ ਹੋ ਜਾਂਦਾ, ਜਾਨ ਫਿਰ ਵੀ ਹੁੰਦੀ ਹੈ, ਬਲ ਫਿਰ ਵੀ ਨਹੀਂ ਹੁੰਦਾ, ਪਹਿਲੇ ਵਾਂਗੂ ਹੋ ਜਾਂਦਾ। ਬੰਦੇ ਕਿੰਨਾ ਸ਼ੁਕਰਾਨਾ ਕਰੇ ਰੱਬ ਦਾ ਥੋੜਾ। ਤੂੰ ਪਹਿਲੇ ਬਿਲਕੁਲ ਨਿਡਾਲ ਸਾਂ ਤੇ ਉਹਨੇ ਜਵਾਨ ਮਾਂ ਪੁੱਤਰ ਦਿੱਤੇ ਤੇਰੀ ਸੇਵਾ ਵਾਸਤੇ, ਕਰੋ ਇਹਦੀ ਸੇਵਾ। ਬਜ਼ੁਰਗ ਹੋ ਗਿਆ ਤੇ ਹੁਣ ਨੂੰਹ ਪੁੱਤਰ ਦਿੱਤੇ ਸੇਵਾ ਕਰਨ ਵਾਸਤੇ ਕਿ ਲੋ ਕਰੋ ਸੇਵਾ। ਮੈਂ ਸੋਚਦਾ ਇਹ ਚਿੱਤਰ ਜਿਹੜਾ ਨਾ ਬੜਾ ਕੀਮਤੀ ਹੈ, ਤੁਹਾਨੂੰ ਪਿਆਰਾ ਲੱਗਾ ਹੋਵੇਗਾ, ਪਰ ਪੂਰਾ ਤਾਂ ਹੋਵੇਗਾ ਜੇ ਨਾਲ ਇੱਕ ਚਿੱਤਰ ਕਦੀ ਹੋਰ ਜੁੜ ਜਾਏ। ਉਹ ਕਿਹੜਾ? ਉਹ ਤੁਸੀਂ ਵੇਖਿਆ ਨਹੀਂ। ਮੇਰੇ ਮਨ 'ਚ ਆਈ ਕਿ ਉਹ ਮੈਂ ਤੁਹਾਨੂੰ ਯਾਦ ਕਰਾ ਦਿਆਂ। ਇੱਕ ਸਮਾਂ ਐਸਾ ਸੀ, ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ, ਭਾਈ ਕਸ਼ਮੀਰ ਸਿੰਘ ਜੀ ਬਿਲਕੁਲ ਛੋਟੇ ਸਨ। ਪਿਤਾ ਨੇ ਗੋਡਿਆਂ ਤੇ ਬਿਠਾਇਆ ਹੋਵੇਗਾ।
ਰੋਟੀ ਤੋੜ ਕੇ ਨਾ ਬੁਰਕੀ, ਇੱਕ ਭਾਈ ਪਿੰਦਰਪਾਲ ਸਿੰਘ ਦੇ ਮੂੰਹ ਵਿੱਚ, ਇੱਕ ਕਸ਼ਮੀਰ ਸਿੰਘ ਦੇ ਮੂੰਹ ਵਿੱਚ। ਤੇ ਜੇਕਰ ਕਹਿ ਦਿੱਤਾ ਧਰਮ ਪਤਨੀ ਨੇ ਕਿ ਆਪ ਵੀ ਖਾਓ, ਇਹਨਾਂ ਦੇ ਮੂੰਹ 'ਚ ਹੀ ਪਾਈ ਜਾਂਦੇ ਹੋ, ਤੇ ਮੇਰਾ ਕੋਈ ਨਹੀਂ, ਮੈਂ ਵੀ ਖਾ ਲਵਾਂਗਾ। ਪਿਤਾ ਇਸੇ ਤਰ੍ਹਾਂ ਕਰਦੇ, ਬੱਚਿਆਂ ਦੇ ਮੂੰਹ ਵਿੱਚ ਪਾਉਂਦੇ ਨੇ, ਕਹਿੰਦੇ ਨੇ ਖਾਓ, ਤੇ ਮਾਂ ਤੂੰ ਨਹੀਂ ਖਾਧੀ ਹਾਲੀ ਤੱਕ, ਮੇਰਾ ਕੀ ਹੈ, ਮੈਂ ਖਾ ਲਵਾਂਗੀ, ਹਾਲੀ ਕੰਮ ਕਰਨ ਵਾਲੇ ਨੇ। ਮੈਂ ਸਮਝਦਾ ਉਹ ਪੁੱਤਰ ਬੜੇ ਅਕਿਰਤਘਾਨ ਹੋਣਗੇ ਜਿਹੜੇ ਮਾਂ ਬਾਪ ਦੀ ਕੀਤੀ ਨਹੀਂ ਜਾਣਦੇ। ਭਾਈ ਗੁਰਦਾਸ ਜੀ ਨੇ ਇੱਕ ਨਾਮ ਲਿਖਿਆ, ਉਹ ਨਾਂ ਲਿਖਿਆ ਸਰਵਣ ਦਾ। ਉਹ ਪੌੜੀ ਸ਼ੁਰੂ ਹੁੰਦੀ ਹੈ, ਮਾਤ ਪਿਤਾ ਆਨੰਦ ਵਿੱਚ ਪੁੱਤਰ ਦੀ ਕੁੜਮਾਈ ਹੋਈ। ਕਹਿੰਦੇ ਪੁੱਤਰ ਦੀ ਕੁੜਮਾਈ ਹੋਈ, ਸੁੱਖਾਂ ਸੁੱਖ ਦੀ ਫਿਰਦੀ ਏ, ਸੁੱਖ ਨਾਲ ਵਿਆਹ ਹੋ ਜਾਏ, ਹੋ ਗਿਆ। ਮੈਂ ਆਖਰੀ ਪੰਕਤੀਆਂ ਤੇ ਜਾਵਾਂ, ਜ਼ਿਆਦਾ ਸਮਾਂ ਨਹੀਂ। ਨੂੰਹ ਨਿਤ ਕੰਤ ਕੁਮੰਤ ਦੇ ਵੇਰੇ ਹੋਵਣ ਸੱਸ ਵਗੋਈ, ਲੱਖ ਉਪਕਾਰ ਵਸਾਰ ਕੇ ਪੁੱਤ ਕਪੁੱਤ ਚੱਕੀ ਉੱਠ ਝੋਈ, ਹੋਵੇ ਸਰਵਨ ਵਿਰਲਾ ਕੋਈ, ਕੋਈ ਵਿਰਲਾ ਸਰਵਣ ਹੈ। ਮਾਂ ਬਾਪ ਦੀ ਸੇਵਾ ਤਾਂ ਹੋ ਸਕਦੀ ਹੈ। ਮੈਂ ਬੜੀ ਇੱਕ ਦੁੱਖ ਦੀ ਰਗ ਰਗ ਤੇ ਹੱਥ ਰੱਖਣ ਲੱਗਾ, ਮਜਬੂਰੀ ਹੈ, ਇਸ ਗੱਲ ਨੂੰ ਪ੍ਰਚਾਰਨ ਦੀ ਲੋੜ ਹੈ। ਉਹ ਕੀ ਨਾਲ ਧਰਮ ਪਤਨੀ ਜਦੋਂ ਤੱਕ ਸਹਿਯੋਗ ਨਹੀਂ ਦਿੰਦੀ, ਸੇਵਾ ਹੋ ਨਹੀਂ ਸਕਦੀ। ਮੈਂ ਉਹ ਬੰਦੇ ਵੇਖੇ ਵੱਡੇ ਵੱਡੇ ਗਿਆਨਵਾਨ, ਵੱਡੇ ਵੱਡੇ ਧਨਵਾਨ, ਮਾਂ ਨੂੰ ਘਰ ਨਹੀਂ ਰੱਖ ਸਕੇ, ਬਾਪ ਨੂੰ ਕੋਲ ਘਰ ਨਹੀਂ ਰੱਖ ਸਕੇ, ਪਤਨੀ ਨੇ ਕਲੇਸ਼ ਪਾ ਦਿੱਤਾ। ਇਸੇ ਵਾਸਤੇ ਮੈਂ ਸਮਝਦਾ ਧੰਨਾ ਜੀ ਨੇ ਤਾਂ ਹੀ ਕਿਹਾ ਸੀ ਕਿ ਇਹ ਕੰਮ ਸਾਰੇ ਤਾਂ ਠੀਕ ਹੋਣੇ ਨੇ ਭਗਤਾਂ ਵਾਲੇ, ਘਰ ਕੀ ਗੇਹਣ ਚੰਗੀ ਜਨ ਧੰਨਾ ਲੇਵੇ ਮੰਗੇ, ਤੇ ਘਰ ਦੀ ਗੇਹਣ ਚੰਗੀ ਦੇ ਤਾਂ ਹੀ ਮੈਂ ਨਾਮ ਜਪ ਸਕਾਂਗਾ, ਤਾਂ ਹੀ ਆਈਆਂ ਸੰਗਤਾਂ ਦੀ ਸੇਵਾ ਕਰ ਸਕਾਂਗਾ। ਸਤਿਗੁਰੂ ਨੇ ਅਪਰ ਅਪਾਰ ਬਖਸ਼ਿਸ਼ ਕੀਤੀ ਹੈ, ਉਹਨਾਂ ਨੇ ਪਰਿਵਾਰ ਦੀ ਪਰਵਰਿਸ਼ ਕੀਤੀ ਤੇ ਵੱਡੀ ਗੱਲ ਸੁਤੰਤਰਤਾ ਦਿੱਤੀ ਬੱਚਿਆਂ ਨੂੰ, ਚੁਣੋ ਤੁਸੀਂ ਕੀ ਕਰਨਾ। ਨਹੀਂ ਤਾਂ ਮੈਂ ਐਸੇ ਐਸੇ ਮਾਂ ਬਾਪ ਵੇਖੇ ਨੇ, ਉਹ ਬੱਚੇ ਅੱਜ ਮਹਾਨ ਵਿਦਵਾਨ ਹੁੰਦੇ, ਸੰਗੀਤਕਾਰ ਹੁੰਦੇ, ਜਾਣ ਨਹੀਂ ਦਿੱਤੇ, ਉਹ ਰੇਹੜੀਆਂ ਲਾ ਕੇ ਬੈਠੇ ਨੇ, ਪਿਆਜ਼ਾਂ ਦੀਆਂ ਰੇਹੜੀਆਂ ਵੇਚਦੇ ਪਏ ਨੇ, ਕਿਉਂਕਿ ਮਾਂ ਬਾਪ ਨੇ ਆਖਿਆ ਭਾਈ ਨਹੀਂ, ਆਹ ਘਰ ਦਾ ਕੰਮ ਕਰਨਾ। ਉਹਨਾਂ ਨੇ ਆਖਿਆ ਜਾਓ ਪੜ੍ਹੋ, ਗੁਰਬਾਣੀ ਸਿੱਖੋ, ਸੁਣਾਓ। ਸਤਿਗੁਰੂ ਦੀ ਇਹ ਅਪਰੰਪਾਰ ਬਖਸ਼ਿਸ਼ ਹੋਈ। ਇਹ ਮੈਂ ਤਾਂ ਬੇਨਤੀ ਕੀਤੀ ਹੈ, ਉਹਨਾਂ ਨੀਹਾਂ ਵੱਲ ਵੀ ਤੁਹਾਡਾ ਧਿਆਨ ਜਾਏ ਜਿਨ੍ਹਾਂ ਦੇ ਆਸਰੇ ਇਹ ਏਡੇ ਵੱਡੇ ਮੁਨਾਰੇ ਸਿੱਖ ਪੰਥ ਵਿੱਚ ਬਲਕਿ ਸਾਰੇ ਜਗਤ ਵਿੱਚ ਭਾਈ ਸਾਹਿਬ ਜੀ ਦਾ ਬੜਾ ਸਨਮਾਨ ਆ, ਬੜੀ ਮਿਹਨਤ ਕੀਤੀ ਹੈ। ਔਰ ਇੱਕ ਗੱਲ ਹੋਰ ਆ, ਮਿਹਨਤ ਦੇ ਨਾਲ ਜਦੋਂ ਮਿਹਰ ਉਹਦੀ ਰਲ ਜਾਂਦੀ ਹੈ ਨਾ, ਕਿਰਪਾ ਉਹਦੀ, ਤੇ ਖੇਡ ਤਾਂ ਬਣਦੀ ਹੈ ਕਿ ਉਸ ਦੀ ਨਾਲ ਕਿਰਪਾ ਹੋਵੇ। ਨਹੀਂ ਤੇ ਬਹੁਤ ਵੱਡੇ ਵੱਡੇ ਵਿਦਵਾਨ ਵੇਖਿਆ ਬੋਲਦੇ ਨੇ ਲੋਕੀ, ਉਹਨਾਂ ਦੀ ਗੱਲ ਦਾ ਭਰੋਸਾ ਹੀ ਨਹੀਂ ਕਰਦੇ, ਉਹਨਾਂ ਦੇ ਨਾਲ ਸੰਗਤ ਜੁੜਦੀ ਹੀ ਨਹੀਂ, ਉੱਠ ਕੇ ਬੰਦੇ ਤੁਰ ਜਾਂਦੇ ਨੇ। ਜੇ ਗੱਲ ਦਾ ਭਰੋਸਾ ਹੋਵੇ, ਗੱਲ ਦਿਲ ਤੱਕ ਪਹੁੰਚੇ, ਇਹਨਾਂ ਦੀ ਗੱਲ ਨਿਕਲਦੀ ਹੈ ਦਿਲ ਚੋਂ। ਬੜਾ ਸੁੰਦਰ ਕਿਹਾ ਇਕਬਾਲ ਨੇ, ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ, ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ, ਪਰ ਨਹੀਂ ਪਰਵਾਜ਼ ਮਗਰ ਰੱਖਤੀ ਹੈ। ਕਹਿੰਦੇ ਨੇ ਖੰਭ ਤੇ ਨਹੀਂ ਪਰ ਉੱਡਣ ਦੀ ਸ਼ਕਤੀ ਰੱਖਦੀ ਹੈ। ਇਹ ਸਤਿਗੁਰੂ ਨੇ ਕਿਰਪਾ ਕੀਤੀ, ਤੁਸੀਂ ਅੱਜ ਸਾਰੇ ਇਕੱਠੇ ਹੋਏ ਹੋ, ਇੱਥੋਂ ਕੁਛ ਲੈ ਕੇ ਜਾਈਏ। ਇਹ ਮੈਂ ਤਾਂ ਕਿਹਾ, ਜਾਣ ਵਾਲੇ ਚਲੇ ਗਏ, ਹਰ ਜਾਣ ਵਾਲਾ ਇੱਕ ਆਵਾਜ਼ ਦੇ ਰਿਹਾ, ਮੇਰੇ ਮਗਰ ਤੂੰ ਵੀ ਆਉਣਾ ਤੇ ਆਪਣਾ ਰਸਤਾ ਠੀਕ ਬਣਾ। ਸ਼ੇਖ ਸਾਦੀ ਇੱਕ ਥਾਂ ਲਿਖਦੇ ਨੇ, ਪੁੱਤਰ ਹੀ ਇੱਕ ਸੀ ਤੇ ਉਹ ਮਰ ਗਿਆ, ਕਬਰ 'ਚ ਦਬਾਇਆ, ਮਮਤਾ ਜਾਗੇ ਤੇ ਜਾ ਕੇ ਇੱਟ ਪੁੱਟੀ ਵੇਖੀ, ਵਿੱਚ ਹਨੇਰਾ ਹੀ ਹਨੇਰਾ। ਕਹਿਣ ਲੱਗਾ, ਮੇਰੇ ਲਖਤੇ ਜਿਗਰ, ਤੈਨੂੰ ਕਦੀ ਹਨੇਰੇ 'ਚ ਨਹੀਂ ਸੀ ਛੱਡਿਆ, ਆ ਕਬਰ ਦੀ ਕੁੱਖ 'ਚ ਹਨੇਰੇ 'ਚ। ਤੇ ਅੰਦਰੋਂ ਇੱਕ ਆਵਾਜ਼ ਆਈ, ਅੱਬਾ ਜਾਨ, ਜੇ ਹਨੇਰੇ ਤੋਂ ਡਰ ਲੱਗਦਾ ਈਮਾਨ ਦੀ ਰੌਸ਼ਨੀ ਲੈ ਕੇ ਆ, ਇਸ ਹਨੇਰੇ ਵਿੱਚ ਕੱਲ੍ਹ ਤੂੰ ਵੀ ਆਉਣਾ, ਮੈਂ ਜਿੱਥੇ ਹਾਂ ਕੱਲ੍ਹ ਤੂੰ ਵੀ ਆਉਣਾ। ਬਿਖਮ ਘੋਰ ਪੰਥ ਚਾਲਣਾ ਪ੍ਰਾਨੀ, ਐਸੇ ਔਖੇ ਰਸਤੇ ਵਿੱਚ ਜਾਣਾ। ਰਵ ਸੂਰਜ ਸਸ ਚੰਦਰਮਾ, ਰਵ ਸਸ ਤੈ ਨਾ ਪ੍ਰਵੇਸ਼ੰ, ਆਜ ਮੇਰੇ ਮਨ ਪ੍ਰਗਟ ਭਇਆ ਹੈ ਪੇਖੀਅਲੇ ਕਰਮ ਰਾਏ। ਤੇ ਕਰ ਦਲ ਕਰਨ ਮਹਾਬਲੀ ਤਿਨ ਆਗ ਲੜੇ ਮੈਂ ਰਹਿ ਨਾ ਜਾਏ। ਜਾਣਾ ਤੇ ਸਭ ਨੇ ਹੈ, ਮਾਰਗ ਗੁਰੂ ਦੇ ਰਹੇ ਨੇ, ਉਸ ਮਾਰਗ ਤੇ ਤੁਰੀਏ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ, ਕੋਟ ਜਨਮ ਕੇ ਕਿਲਵਿਖ ਨਾਸੇ, ਹਰ ਚਰਨੀ ਚਿਤ ਲਾਏ। ਮੈਂ ਇੱਕ ਸ਼ਲੋਕ ਤੁਹਾਨੂੰ ਆਰੰਭ ਵਿੱਚ ਪੜ੍ਹ ਕੇ ਸੁਣਾਇਆ, ਪ੍ਰਮਾਤਮਾ ਤੇਰਾ ਤੇ ਅੰਤ ਪਾਰਾਵਾਰ ਨਹੀਂ। ਜੇ ਕੋਈ ਕਹੇ ਨਾ ਗਿਆਨ ਨਾਲ ਵੀ ਮੈਂ ਪੂਰਾ ਰੱਬ ਕਬਜ਼ੇ ਵਿੱਚ ਕਰ ਲਵਾਂ, ਰੱਬ ਦੇ ਹੱਥ ਵਿੱਚ ਅਸੀਂ ਤੇ ਜਾ ਸਕਨੇ ਹਾਂ, ਰੱਬ ਸਾਡੇ ਹੱਥ ਵਿੱਚ ਕੋਈ ਨਹੀਂ ਆਉਣਾ।
ਵੈਸੇ ਅਸੀਂ ਇਹ ਚਾਹੁੰਦੇ ਹਾਂ ਬੰਦਾ, ਮੈਂ ਵੇਖਿਆ ਮੂਡ ਤੋਂ ਮੂਡ ਵੀ ਉਹ ਕਹਿੰਦੇ ਆ ਮੇਰੇ ਮਗਰ ਹੀ ਚੱਲੇ, ਦੂਸਰਾ ਚੱਲੇ, ਮੈਂ ਸਿਆਣਾ, ਰੱਬ ਸਾਡੇ ਪਿੱਛੇ ਚੱਲੇ। ਰੱਬ ਨੇ ਸਾਡੇ ਪਿੱਛੇ ਨਹੀਂ ਚੱਲਣਾ, ਗੁਰੂ ਨੇ ਸਾਡੇ ਪਿੱਛੇ ਨਹੀਂ ਚੱਲਣਾ, ਗੁਰੂ ਦੇ ਪਿੱਛੇ ਅਸੀਂ ਚੱਲਣਾ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ, ਤੇਰਾ ਅੰਤ ਨਾ ਜਾਈ ਲਖਿਆ। ਅਸੀਂ ਕੀ ਕਰਨਾ? ਅੰਤ ਨਹੀਂ ਪਾਉਣਾ, ਲੀਨ ਹੋਣਾ, ਉਸ ਵਿੱਚ ਲੀਨ ਹੋਣਾ, ਮਾਰਗ ਇਹ ਹੈ। ਤੇਰਾ ਅੰਤ ਨਾ ਜਾਈ ਲਖਿਆ, ਕਥ ਨਾ ਜਾਈ ਹਰ ਕਥਿਆ। ਨਾਨਕ ਜਿਨ ਕੋ ਸਤਿਗੁਰ ਮਿਲਿਆ, ਤਿਨ ਕਾ ਲੇਖਾ ਨਿਬੜਿਆ। ਲੇਖਾ ਤੇ ਹੈ ਨਾਨਕ ਜੀ ਉਪਾਏ ਕਿਆ ਲੇਖ ਨਾਮੈ ਧਰਮ ਬਹਾਲਿਆ। ਉੱਥੇ ਸੱਚੇ ਹੀ ਸੱਚ ਨਿਬੜਿਆ, ਚੁਨ ਵਕ ਕੱਢੇ ਜਜਮਾਲਿਆ। ਥਾਉ ਨ ਪਾਇਨ ਕੂੜਿਆਰ, ਮੂੰਹ ਕਾਲੇ ਦੋਜ਼ਖ ਚਾਲਿਆ। ਤੇਰੇ ਨਾਇ ਰਤੇ ਸੇ ਜਨ ਗਏ ਹਾਰ ਗਏ ਸੇ ਠੱਗਣ ਵਾਲਿਆ। ਇਹ ਦੋ ਸ਼ਬਦਾਂ ਵੱਲ ਧਿਆਨ ਦੇਣਾ, ਇੱਕ ਚੱਲਿਆ, ਇੱਕ ਚਲਾਇਆ। ਇੱਕ ਹੈ ਵੱਡਾ ਹੋਆ ਦੁਨੀਆਦਾਰ। ਇਸ ਸ਼ਬਦ ਵੱਲ ਮੈਂ ਤੁਹਾਡਾ ਥੋੜਾ ਧਿਆਨ ਦਿਵਾਵਾਂ। ਬੰਦਾ ਮੌਤ ਤੋਂ ਇੰਨਾ ਡਰਿਆ ਸੀ, ਨਾਂ ਲੈਣ ਲਈ ਤਿਆਰ ਨਹੀਂ ਸੀ। ਕਹਿੰਦੇ ਸਾ ਦੀਵਾ ਵੱਡਾ ਕਰ ਦਿਓ, ਬੁਝਾ ਦਿਓ ਨਹੀਂ। ਬੁਝਾ ਦਿੱਤਾ ਕਿਤੇ ਕੰਮ ਕਾਰ ਤੇ ਅਸਰ ਨਾ ਪੈ ਜਾਏ। ਹੱਟੀ ਵਧਾ ਦਿਓ, ਇਹ ਨਹੀਂ ਸੀ ਕਹਿੰਦੇ ਦੁਕਾਨ ਬੰਦ ਕਰ ਦਿਓ ਕਿਤੇ ਬੰਦ ਹੀ ਨਾ ਹੋ ਜਾਏ। ਹੱਟੀ ਵਧਾ ਦਿਓ, ਦੀਵਾ ਵੱਡਾ ਕਰ ਦਿਓ। ਬੰਦੇ ਨੂੰ ਵੀ ਇਹ ਨਹੀਂ ਸੀ ਕਹਿੰਦੇ ਮਰ ਗਿਆ। ਵੱਡਾ ਹੋਆ, ਵੱਡਾ ਹੋਆ ਦੁਨੀਦਾਰ, ਗਲ ਸੰਗਲ ਘੱਤ ਚਲਾਇਆ। ਇੱਕ ਤੇ ਚਲਾਇਆ ਦੁਨੀਦਾਰ ਹੀ ਸੀ ਨਾ, ਦੁਨੀਆ ਵਿੱਚ ਰਿਹਾ ਤੇ ਆਖਰ ਜਮਾਂ ਨੇ ਸੰਗਲਾਂ ਨਾਲ ਬੰਨ੍ਹ ਲਿਆ। ਉਹ ਸੰਗਲ ਕਿਹੜੇ ਨੇ? ਲੋਹੇ ਦੇ ਨਹੀਂ ਜੇ। ਆ ਜਿਹੜੇ ਇੱਥੇ ਵੇਖਦੇ ਹੋ ਇਹ ਨਹੀਂ ਤੇ ਕਿਹੜੇ ਨੇ ਫਿਰ ਉਹ ਸੰਗਲ ਜੰਜੀਰ ਕਿਹੜੇ ਨੇ? ਨਾਨਕ ਅਵਗਣ ਜੇਤੜੇ ਤੇਤੇ ਗਲੀ ਜੰਜੀਰ। ਜਿੰਨੇ ਅਵਗਣ ਸਨ ਉਹੀ ਜੰਜੀਰ, ਤੇਰੇ ਅਵਗਣ ਹੀ ਜੰਜੀਰ ਬਣ ਗਏ। ਨਾਨਕ ਅਵਗਣ ਜੇਤੜੇ ਤੇਤੇ ਗਲੀ ਜੰਜੀਰ। ਇਹ ਕੱਟੇ ਵੀ ਜਾ ਸਕਦੇ ਨੇ। ਕਹਿੰਦੇ ਨੇ ਜੇ ਗੁਣ ਹੋਣ ਤਾਂ ਕੱਟੀਆਂ ਸੇ ਭਾਈ ਸੇ ਵੀਰ। ਅੱਗੇ ਗਿਆ ਨਾ ਮੰਨੀਏ, ਮਾਰ ਕੱਢੋ ਵੇ ਪੀ। ਨਿਗੁਰਿਆਂ ਨੂੰ ਤੇ ਮਾਰ ਕੇ ਕੱਢ ਦਿੱਤਾ ਜਾਂਦਾ, ਉਹਨਾਂ ਦੀ ਕੋਈ ਉੱਥੇ ਬਾਤ ਨਹੀਂ ਪੁੱਛਦਾ। ਗੁਰੂ ਦੇ ਲੜ ਲੱਗ ਵੇਖ ਵੱਡਾ ਹੋਆ ਦੁਨੀਦਾਰ, ਗਲ ਸੰਗਲ ਘੱਤ ਚਲਾਇਆ। ਇਹਨੂੰ ਤੇ ਚਲਾਇਆ ਜਾਣਾ ਨਹੀਂ ਸੀ ਚਾਹੁੰਦਾ। ਇੱਕ ਰਾਜਾ ਹੋਇਆ ਪਾਂਡਵਾਂ ਚੋਂ, ਇਹਨਾਂ ਦਾ ਵਡੇਰਾ ਯਯਾਤੀ, ਸੌ ਸਾਲ ਦੀ ਉਮਰ ਹੋ ਗਈ, ਮੌਤ ਆ ਗਈ ਤੇ ਉਹਨੇ ਕਿਹਾ ਚੱਲ।